ਲਓ ਜੀ ਮਿੱਤਰੋ, ਅੱਜ ਦੇ ਵਲੌਗ ਦੀ ਕਰਦੇ ਆਪਾਂ ਸ਼ੁਰੂਆਤ। ਆਪਣੇ ਕੋਲ ਚੂਚੇ ਸਾਰੇ ਵੱਡੇ, ਚੂਰੀ ਪਾਈ ਜਾਂਦੇ ਇਹਨਾਂ ਨੂੰ। ਆਹ ਸਾਰੇ ਵੱਡੇ ਚੂਚੇ ਆਪਣੇ ਕੋਲ ਜਿਹੜੇ ਸਾਰੇ ਕੱਢਦੇ ਬਾਹਰ ਅੱਜ ਆਪਾਂ। ਉਹ ਤਾਂ ਚੱਲ ਅੰਦਰ ਹੀ, ਜਿਹੜੇ ਛੋਟੇ ਹੈਗੇ ਆ ਉਹ ਤਾਂ ਅੰਦਰ ਹੀ ਹੈ, ਬਾਕੀ ਸਾਰੇ ਚੂਚੇ ਚੂਚੇ ਵਿਖਦੇ ਆ। ਵੇਖੋ ਸਾਰੇ ਪਾਸੇ, ਉਹ ਉਧਰ ਵੱਡੇ ਮੁਰਗੇ ਫਿਰਦੇ ਆ, ਆਹ ਸਾਰੇ ਚੂਚੇ ਫਿਰਦੇ ਉੱਧਰ। ਚੂਰੀ ਪਾਈ ਜਾਂਦੇ ਆ ਨਾਲ ਦੀ ਨਾਲ। ਆਹ ਵੇਖੋ, ਸਾਰੇ ਨੌਰੇ 'ਚ ਚੂਚੇ ਚੂਚੇ ਫਿਰਦੇ ਆ ਮਿੱਤਰੋ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ, ਸਾਰੇ ਜਾਨਵਰ ਆਪਣੇ ਠੀਕ ਹੈ, ਸੈੱਟ ਹੈ ਜਮਾਂ। ਕੁਛ ਇੱਧਰ ਫਿਰਦੇ ਆ, ਆਹ ਫਿਰਦੇ ਬਾਕੀ ਸਾਰੇ। ਸਾਰੇ ਜਾਨਵਰ ਆਪਣੇ ਠੀਕ ਹੈ ਮਿੱਤਰੋ। ਕੁਛ ਇੱਧਰ ਵੀ ਫਿਰਦੇ ਆ, ਉਹ ਵੀ ਤੁਹਾਨੂੰ ਵਿਖਾਉਂਦਾ ਮੈਂ। ਆਹ ਫਿਰਦੇ ਸਾਰੇ ਜਾਨਵਰ ਆਪਣੇ। ਸਾਰਾ ਨੌਰਾ ਆਪਣਾ ਭਰਿਆ ਪਿਆ ਕੁੱਕੜਾਂ ਨਾਲ, ਚੂਚੇ ਚੂਚੇ ਹੋ ਗਏ ਸਾਰੇ ਨੌਰੇ 'ਚ। ਹਾਂ ਮਿੱਤਰੋ, ਪਾਣੀ ਪੂਣੀ ਚੇਂਜ ਕਰਤਾ, ਫੀਡਰ ਧੋਤੇ ਇਹਨਾਂ ਦੇ, ਵਿੱਚੋਂ ਪਾਤਾ ਲੀਵਰ ਟੋਨਿਕ, ਤੇ ਉਹ ਸਾਰੇ ਫਿਰਦੇ ਇੱਧਰ ਚੂਚੇ। ਤੇ ਆਹ ਆਪਣੇ ਵੱਡੇ ਮੁਰਗੇ ਤੇ ਮੁਰਗੀਆਂ ਉਹ ਇੱਧਰ ਫਿਰਦੀਆਂ ਸਾਰੀਆਂ। ਆਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ, ਸਾਰੇ ਜਾਨਵਰ ਆਪਣੇ ਠੀਕ ਹੈ, ਜਮਾਂ ਸੈੱਟ ਹੈ। ਆਹ ਆਪਣਾ ਅਸੀਲ ਮੁਰਗਾ, ਆਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਹੁਣ ਤੁਹਾਨੂੰ ਵਿਖਾਉਂਦੇ ਹਾਂ ਆਪਣੇ ਸਭ ਤੋਂ ਛੋਟੇ ਚੂਚੇ ਜਿਹੜੇ ਆਪਣੇ ਕਮਰੇ 'ਚ ਰੱਖੇ ਹੋਏ ਅੰਦਰ, ਉਹ ਵੀ ਤੁਹਾਨੂੰ ਵਿਖਾਉਂਦੇ ਹਾਂ। ਆਹ ਵੇਖੋ ਮਿੱਤਰੋ, ਆਂਡੇ ਵੀ ਲਾਏ ਪਏ ਇੱਥੇ, ਦੋ ਇੱਥੇ ਲਾਏ ਪਏ, ਦੋ ਇੱਥੇ ਲਾਏ ਪਏ। ਇਹਨਾਂ ਨੂੰ ਆਪਾਂ ਚੱਕ ਕੇ ਤੇ ਉੱਥੇ ਰੱਖ ਦਿੰਦੇ ਹਾਂ ਉੱਤੇ ਇੱਥੇ। ਠੀਕ ਆ ਮਿੱਤਰੋ, ਆਂਡੇ ਪਏ ਆ ਸਾਰੇ, ਇੱਥੇ ਰੱਖ ਦਿੰਦੇ ਆ। ਇਹ ਨੇ ਆਪਣੇ ਸਭ ਤੋਂ ਛੋਟੇ ਪ੍ਰਧਾਨ। ਇਹ ਸਭ ਤੋਂ ਪਹਿਲਾਂ ਨਿਕਲਦਾ, ਉਹ ਪਰਲਾ ਉਹ ਵੱਡਾ ਖੁੱਡਾ ਖੋਲ੍ਹਦੇ ਆ ਨਾ ਕਮਰਾ, ਸਭ ਤੋਂ ਪਹਿਲਾਂ ਇਹ ਨਿਕਲਦਾ ਬਾਹਰ, ਹੋਰ ਕੋਈ ਚੂਚਾ ਬਾਹਰ ਨਹੀਂ ਆਉਂਦਾ। ਸਭ ਤੋਂ ਛੋਟਾ ਹੈਗਾ, ਸਭ ਤੋਂ ਪਹਿਲਾਂ ਇਹ ਆਉਂਦਾ ਬਾਹਰ। ਊਂ ਹੀ ਫਿਰਦਾ ਰਹੂਗਾ ਕਦੇ ਇੱਧਰ ਕਦੇ ਉੱਧਰ, ਊਂ ਹੀ ਮੂੰਹ ਮਾਰਦਾ ਫਿਰਦਾ ਰਹੂਗਾ। ਖਾਂਦਾ ਸਭ ਤੋਂ ਘੱਟ ਹੈ, ਪਰ ਐਂ ਤੁਰਨ ਫਿਰਨ ਦਾ ਬੜਾ ਸ਼ੌਂਕੀ ਹੈ ਇਹ। ਬਸ ਫਿਰਦਾ ਰਹੂਗਾ, ਬਸ ਐਵੇਂ ਮੂੰਹ ਮਾਰਦਾ ਰਹੂਗਾ, ਬਸ ਕਦੇ ਇੱਧਰ ਜਾ ਵੜੂਗਾ, ਕਦੇ ਉੱਧਰ ਜਾ ਵੜੂਗਾ। ਲਓ ਜੀ ਮਿੱਤਰੋ, ਆਪਣੇ ਪ੍ਰਧਾਨ ਸਾਹਿਬ ਪਾਣੀ ਪੀ ਰਹੇ ਨੇ ਹੌਲੀ ਹੌਲੀ। ਇਹਨੂੰ ਚੜਾਇਆ ਇਹਦੇ ਉੱਤੇ, ਇਹਦੇ ਉੱਤੇ ਚੜ੍ਹਿਆ ਨਹੀਂ ਗਿਆ, ਇਹਨੂੰ ਚੱਕ ਕੇ ਰੱਖਿਆ ਇਹਦੇ ਉੱਤੇ, ਇਹ ਤਾਂ ਹੁਣ ਪਾਣੀ ਪੀਂਦਾ ਪਿਆ ਹੌਲੀ ਹੌਲੀ। ਆਹ ਵੇਖੋ, ਹੌਲੀ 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 ਪਾਣੀ ਪੀਊਗਾ। ਫਿਰ ਉਸ ਤੋਂ ਬਾਅਦ ਪਾਣੀ ਪੂਣੀ ਪੀ ਕੇ ਤੇ ਫਿਰ ਉਸ ਤੋਂ ਬਾਅਦ ਫਿਰ ਮੇਰੇ ਮਗਰ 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 ਫਿਰਦਾ ਰਹੂਗਾ ਕਿ ਮੈਨੂੰ ਦੇ ਕੁਛ ਖਾਣ ਨੂੰ। ਲਓ ਮਿੱਤਰੋ, ਇਹ ਆਪਣੇ ਸਭ ਤੋਂ ਛੋਟੇ ਚੂਚੇ ਸਾਰੇ। ਪਾਣੀ ਇਹਨਾਂ ਦਾ ਚੇਂਜ ਕਰਤਾ, ਫੀਡ ਇਹਨਾਂ ਨੂੰ ਪਾਤੀ, ਬਾਕੀ ਸਾਰੇ ਐਕਟਿਵ ਹੈ। ਇੱਕ ਚੂਚਾ ਅੱਜ ਹੋਰ ਮਰ ਗਿਆ ਆ ਪਿਆ। ਰਾਤ ਦੀ ਲਾਈਟ ਤਾਂ ਸੀਗੀ ਪਰ ਹੁਣ ਲਾਈਟ ਹੈ ਨਹੀਂ, ਪਤਾ ਨਹੀਂ ਕੀ ਕਾਰਨ ਬਣਿਆ, ਇੱਕ ਚੂਚਾ ਹੋਰ ਮਰ ਗਿਆ ਅੱਜ। ਬਾਕੀ ਸਾਰੇ ਠੀਕ ਠਾਕ ਆ ਮਿੱਤਰੋ, ਫੀਡ ਸਾਰੇ ਖਾਈ ਜਾਂਦੇ ਆ, ਪਾਣੀ ਵੀ ਪੀ ਜਾਂਦੇ ਆ। ਇਹ ਹੈਗੇ ਆਪਣੇ ਸਭ ਤੋਂ ਛੋਟੇ ਚੂਚੇ ਸਾਰੇ। ਇਹਨੂੰ ਆਪਾਂ ਚੱਕ ਕੇ ਬਾਹਰ ਰੱਖ ਦਾਂਗੇ ਮਰੇ ਚੂਚੇ ਨੂੰ। ਬਾਕੀ ਤਾਂ ਸਾਰੇ ਠੀਕ ਠਾਕ ਨੇ ਮਿੱਤਰੋ। ਲਓ ਜੀ ਮਿੱਤਰੋ, ਇਹ ਆਪਣੇ ਕਬੂਤਰਾਂ ਦਾ ਡਿਪਾਰਟਮੈਂਟ ਆ ਗਿਆ। ਇਹ ਕਬੂਤਰੀ ਉੱਡੀ ਜਾਂਦੀ ਆਪਣੀ, ਆ ਵੇਖਦੀ ਹੋਵੇ ਤਾਂ ਤੁਹਾਨੂੰ। ਆ ਉੱਡਦੀ ਕਬੂਤਰੀ ਹੋ ਗਈ। ਇਹ ਆਪਾਂ ਛੱਡੀ ਹੋਈ ਸਵੇਰ ਦੀ ਸਾਢੇ ਛੇ ਵਜੇ ਦੀ, ਉੱਡੀ ਜਾਂਦੀ ਹੈ ਹਜੇ ਤੱਕ, ਇਕੱਲੀ ਛੱਡੀ ਹੋਈ ਹੈ ਕਬੂਤਰੀ। ਇਹ ਮਿੱਤਰੋ ਆਪਣੇ ਵੱਡੇ ਕਬੂਤਰਾਂ ਦਾ ਖੁੱਡਾ। ਇਹ ਵੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ, ਕਰ ਲਓ ਦਰਸ਼ਨ ਇਹਨਾਂ ਦੇ ਵੀ। ਇਹ ਵੀ ਜਮਾ ਠੀਕ ਠਾਕ ਨੇ ਸਾਰੇ ਮਿੱਤਰੋ ਜਾਨਵਰ। ਨਾਲੇ ਕਮੈਂਟ ਕਰਕੇ ਭਰਾਵਾਂ ਨੇ ਜ਼ਰੂਰ ਦੱਸਿਆ ਕਰੋ ਵੀ ਆਪਣੇ ਜਾਨਵਰ ਕਿਵੇਂ ਦੇ ਲੱਗੇ ਤੁਹਾਨੂੰ, ਦੱਸਿਆ ਕਰੋ ਭਰਾ ਆਪਣੇ ਕਮੈਂਟ ਕਮੈਂਟ ਕਰਕੇ। ਕਰ ਲਓ ਦਰਸ਼ਨ। ਉਹ ਕਬੂਤਰ ਵੀ ਆਪਾਂ ਫੜਿਆ ਸੀਗਾ, ਦੋ ਸਾਲ ਦੋ ਤਿੰਨ ਸਾਲ ਹੋ ਗਏ, ਔਰ ਬੱਚੇ ਨਹੀਂ ਉੱਡਦੇ ਇਹਦੇ। ਚਿੱਟੀਆਂ ਅੱਖਾਂ ਦਾ ਕਬੂਤਰ, ਲਾਲ ਚੀਨਾ, ਬੱਚੇ ਨਹੀਂ, ਇਹਦਾ ਰਿਜ਼ਲਟ ਨਹੀਂ ਵਧੀਆ ਆਇਆ। ਤੇ ਉਹ ਜਿਹੜਾ ਸਾਹਮਣੇ ਬੈਠਾ ਕਬੂਤਰ ਚਿੱਟੀਆਂ ਅੱਖਾਂ ਦਾ ਆਹ ਵਾਲਾ, ਇਹਦੇ ਬਹੁਤ ਵਧੀਆ ਉੱਡਦੇ ਕਬੂ ਬੱਚੇ ਇਸ ਇਸ ਕਬੂਤਰ ਦੇ। ਬਾਕੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ। ਇੱਕ ਉੱਧਰ ਆਪਾਂ ਜੋੜਾ ਲਾਇਆ ਹੋਇਆ ਕੱਲ੍ਹ ਦਾ ਨਵਾਂ, ਉਹਨੂੰ ਆਪਾਂ ਉੱਧਰ ਤਲ ਰੱਖਿਆ। ਇੱਕ ਆ ਮੋਜਾ ਚੈੱਕ ਕਰੋ ਕਾਲੀ ਅੱਖਾਂ ਦਾ। ਬਾਕੀ ਸਾਰੇ ਜਾਨਵਰ ਆਪਣੇ ਠੀਕ ਠਾਕ ਨੇ ਮਿੱਤਰੋ। ਇਹ ਆਪਣੇ ਜੋੜੇ ਵਾਲਾ ਖੁੱਡਾ ਮਿੱਤਰੋ। ਉਹ ਇੱਕ ਚਿੱਟੀਆਂ ਅੱਖਾਂ ਦਾ ਜੋੜਾ ਤੇ ਇੱਕ ਆ ਕਬੂਤਰੀ ਨੇ ਬੱਚੇ ਕੱਢ ਰੱਖੇ ਇੱਧਰ ਆ ਪਏ। ਇਹ ਵੀ ਸਾਰੇ ਦੋਵੇਂ ਠੀਕ ਠਾਕ ਨੇ ਮਿੱਤਰੋ। ਪਾਣੀ ਆਪਾਂ ਇਹਨਾਂ ਦਾ ਚੇਂਜ ਕਰ ਦਿੰਨੇ ਆ ਤੇ ਬਾਕੀ ਸਾਰੇ ਠੀਕ ਠਾਕ ਆ ਮਿੱਤਰੋ। ਦਾਣੇ ਇਹਨਾਂ ਕੋਲ ਪਏ ਆ, ਕੁਛ ਹੋਰ ਪਾ ਦਿੰਨੇ ਆ। ਬਾਕੀ ਕਰ ਲਓ ਚੈੱਕ। ਉਹ ਜੋੜਾ ਆਪਾਂ ਨਵਾਂ ਲਾਇਆ ਸੀਗਾ, ਉਹ ਪਤਾ ਨਹੀਂ ਹੁਣ ਕਦੋਂ ਆਂਡੇ ਲਾਊਗਾ। ਤੇ ਬਾਕੀ ਠੀਕ ਠਾਕ ਨੇ ਮਿੱਤਰੋ ਆਪਣੇ ਸਾਰੇ ਜਾਨਵਰ ਇਹ।
ਇਹ ਆਪਣੇ ਕਬੂਤਰਾਂ ਨੇ ਖੁੱਡਾ ਮਿੱਤਰੋ। ਇਹ ਵੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ। ਨਾਲੇ ਇਹਦੇ 'ਚ ਵੀ ਦੱਸਿਓ ਭਰਾ ਆਪਣੇ, ਜੇ ਕਿਸੇ ਨੂੰ ਪਤਾ ਲੱਗਦਾ ਹੋਵੇ ਵੀ ਕਬੂਤਰ ਕਿਹੜੇ ਚੰਗੇ ਆ ਤੇ ਕਿਹੜੇ ਮਾੜੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾ ਆਪਣੇ। ਆਹ ਆਪਣੇ ਤੁਹਾਨੂੰ ਇੱਕ ਕਬੂਤਰੀ ਵਿਖਾ ਦਿੰਦਾ ਮੈਂ। ਇਹ ਸਾਰੀਆਂ ਵੱਡੀਆਂ ਕਬੂਤਰੀਆਂ ਨੇ ਮਿੱਤਰੋ। ਆਹ ਦੋ ਬੱਚੇ ਆ ਜਿਹੜੇ ਕਾਲੇ ਚੀਨੇ ਜਿਹੇ ਆ, ਇਹ ਦੋਨੋਂ ਭਰਾ। ਬਾਕੀ ਹੋਰ ਦੱਸਿਓ ਮਿੱਤਰੋ ਵੀ ਕਿਵੇਂ ਆ ਕਬੂਤਰੀਆਂ ਆਪਣੀਆਂ ਸਾਰੀਆਂ। ਤੁਹਾਨੂੰ ਚੈੱਕ ਕਰਾ ਦਿੰਦਾ ਮੈਂ ਇੱਕ ਇੱਕ ਕਬੂਤਰੀ। ਕੁਛ ਉੱਤੇ ਵੀ ਬੈਠੀਆਂ, ਚੈੱਕ ਕਰਿਓ ਭਰਾ ਆਪਣੇ। ਨਾਲੇ ਦੱਸਿਓ ਵੀ ਕਬੂਤਰੀਆਂ ਆਪਣੀਆਂ ਕਿਵੇਂ ਆ, ਵੀ ਅੱਗੇ ਰੱਖਣ ਜੋਗੀਆਂ ਹੈਗੀਆਂ ਕਿ ਨਹੀਂ ਹੈਗੀਆਂ, ਦੱਸਿਓ ਜ਼ਰੂਰ। ਬਾਕੀ ਤਾਂ ਸਾਰੇ ਜਾਨਵਰ ਆਪਣੇ ਠੀਕ ਠਾਕ ਨੇ ਮਿੱਤਰੋ। ਆਹ ਫੋਕੇ ਆਂਡੇ ਲਾ ਰੱਖੇ ਆ, ਇਹ ਵੀ ਚੱਕ ਦਾਂਗੇ ਆਪਾਂ। ਤੇ ਆਹ ਦੱਸਿਓ ਭਰਾ ਆਪਣੇ ਕਿਵੇਂ ਲੱਗੇ ਆਪਣੇ ਜਾਨਵਰ ਆਪਾਂ ਨੂੰ। ਇਹ ਵੱਡੀਆਂ ਕਬੂਤਰੀਆਂ ਸਾਰੀਆਂ। ਇਹ ਆਪਣਾ ਬਿਮਾਰ ਮਹਿਕਮੇ ਵਾਲਾ ਖੁੱਡਾ ਹੈਗਾ ਮਿੱਤਰੋ, ਇੱਧਰ ਚੁਬਾਰੇ 'ਚ ਰੱਖੇ ਹੋਏ। ਆਹ ਤਾਂ ਸਹੀ ਹੋ ਗਿਆ ਮਿੱਤਰੋ, ਆਹ ਤਾਂ ਉੱਡਣ ਲੱਗ ਗਿਆ ਕਬੂਤਰ। ਬੱਚਾ ਸੀਗਾ ਇਹ ਛੋਟਾ, ਧੌਣ ਮਰੋੜ ਹੋ ਗਈ ਸੀ ਇਹਨੂੰ। ਆਹ ਤਾਂ ਉੱਡਦਾ ਜਮਾਂ ਸਹੀ, ਹੁਣ ਧੌਣ ਧੂਣ ਘੁਮਾਉਣੋਂ ਵੀ ਬੰਦ ਕਰ ਗਿਆ। ਤੇ ਆਹ ਲਾਲ ਚੀਨਾ ਜਿਹਾ ਹੈਗਾ, ਡੱਬਾ ਜਿਹਾ ਵਿਖਦਾ, ਇਹ ਧੌਣ ਘੁਮਾਉਂਦਾ ਹੈ। ਤੇ ਮਿੱਤਰੋ, ਡੇਲੀ ਦੀ ਅਪਡੇਟ ਵੇਖਣ ਵਾਸਤੇ ਨਾ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਆਪਾਂ ਡੇਲੀ ਦੀ ਅਪਡੇਟ ਪਾਇਆ ਕਰਾਂਗੇ, ਠੀਕ ਆ ਮਿੱਤਰੋ। ਤੇ ਚੈਨਲ ਕਰ ਲਿਆ ਸਬਸਕ੍ਰਾਈਬ ਆਪਣਾ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਮਿੱਤਰੋ ਕਿ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਠੀਕ ਹੈ। ਅੱਜ ਦੇ ਲਈ ਇੰਨਾ ਹੀ ਮਿੱਤਰੋ।